ਅਗਰ ਤੁਸੀਂ ਵੀ ਪਹਾੜਾਂ ਦਾ ਰੁੱਖ ਕਰ ਰਹੇ ਹੋ, ਪਹਾੜਾਂ ਦੇ ਵਿੱਚ ਘੁੰਮਣ ਜਾ ਰਹੇ ਹੋ, ਤਾਂ ਰੁਕ ਜਾਓ ਥੋੜਾ ਸਮਾਂ, ਕਿਉਂਕਿ ਪਹਾੜਾਂ ਦੇ ਹਾਲਾਤ ਜਿਹੜੇ ਨੇ ਇਸ ਵੇਲੇ ਕੁਝ ਸਹੀ ਨਹੀਂ ਨਜ਼ਰ ਆ ਰਹੇ ਤੇ ਅੱਜ ਘੁੰਮਣ ਗਏ ਲੋਕ ਨਦੀ ਦੇ ਵਿੱਚ ਫਸ ਗਏ ਨੇ। ਹਾਲਾਂਕਿ ਉੱਤਰਾਖੰਡ ਦੇ ਵਿੱਚ ਭਾਰੀ ਮੀਂਹ ਦੇ ਚੱਲਦਿਆਂ ਰੈੱਡ ਅਲਰਟ ਮੌਸਮ ਵਿਭਾਗ ਦੇ ਵੱਲੋਂ ਪਹਿਲਾਂ ਹੀ ਜਾਰੀ ਕੀਤਾ ਗਿਆ ਸੀ, ਪਰ ਫਿਰ ਵੀ ਲੋਕ ਜਿਹੜਾ ਲਗਾਤਾਰ ਪਹਾੜਾਂ ਦੇ ਵਿੱਚ ਘੁੰਮਣ ਜਾ ਰਹੇ ਨੇ, ਜਿਸ ਕਰਕੇ ਹਰ ਰੋਜ਼ ਹੀ ਪਹਾੜਾਂ ਦੇ ਵਿੱਚ ਵੱਡੇ ਵੱਡੇ ਹਾਦਸੇ ਵਾਪਰਦੇ ਆ। ਬੀਤੇ ਦਿਨ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕੀਤੀਆਂ ਸੀ, ਇੱਕ ਪੂਰਾ ਪਰਿਵਾਰ ਜੋ ਹੈ ਨਦੀ ਦੇ ਵਿੱਚ ਰੁੜ ਜਾਂਦਾ ਹੈ। ਨਿੱਕੇ ਨਿੱਕੇ ਬੱਚੇ ਸੀ, ਪਤੀ ਪਤਨੀ ਸੀ, ਸਾਰਾ ਹੀ ਪਰਿਵਾਰ ਜਿਹੜਾ ਹੈਗਾ ਤਹਿਸ ਨਹਿਸ ਹੋ ਜਾਂਦਾ ਹੈ, ਪੂਰਾ ਪਰਿਵਾਰ ਉੱਜੜ ਜਾਂਦਾ ਹੈ, ਕਿਉਂਕਿ ਘੁੰਮਣ ਗਿਆ ਇੱਕ ਪਰਿਵਾਰ ਜਿਹੜਾ ਹੈਗਾ ਨਦੀ ਦੇ ਵਿੱਚ ਰੁੜ ਜਾਂਦਾ ਹੈ। ਤੇ ਹੁਣ ਨਵੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਘੁੰਮਣ ਗਏ ਲੋਕ ਜਿਹੜੇ ਨੇ ਨਦੀ ਦੇ ਵਿੱਚ ਫਸ ਜਾਂਦੇ ਆ। ਹਾਲਾਂਕਿ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਫਟਾਫਟ ਜਿਹੜਾ ਹੈਗਾ ਕੰਟਰੋਲ ਰੂਮ ਦੇ ਵਿੱਚ ਫੋਨ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਬਚਾਵ ਟੀਮਾਂ ਜੋ ਨੇ ਮੌਕੇ ਦੇ ਉੱਤੇ ਪੁੱਜ ਜਾਂਦੀਆਂ। ਤਾਂ ਦੱਸ ਦਈਏ ਕਿ ਇਹਨਾਂ ਦਿਨਾਂ ਦੇ ਵਿੱਚ ਤੇਜ਼ ਮੀਂਹ ਕਰਕੇ ਪਹਾੜਾਂ ਤੇ ਮੌਜੂਦ ਨਦੀਆਂ ਜੋ ਨੇ ਪਾਣੀ ਦੇ ਨਾਲ ਭਰ ਜਾਂਦੀਆਂ ਤੇ ਪਾਣੀ ਦਾ ਵਹਾਅ ਤੇਜ਼ ਹੋਣ ਕਰਕੇ ਹਰ ਰੋਜ਼ ਹੀ ਵੱਡੇ ਵੱਡੇ ਹਾਦਸੇ ਵਾਪਰ ਜਾਂਦੇ ਆ। ਹਾਲਾਂਕਿ ਜੇਕਰ ਮੌਕੇ ਦੇ ਉੱਤੇ ਬਚਾਵ ਟੀਮਾਂ ਨਾ ਪੁੱਜਦੀਆਂ ਤਾਂ ਇਹਨਾਂ ਪਰਿਵਾਰਾਂ ਦੀ ਜਾਨ ਦੇ ਉੱਤੇ ਬਣ ਸਕਦੀ ਸੀ ਜੋ ਨਦੀ ਦੇ ਵਿੱਚ ਫਸੇ ਹੋਏ ਸੀ। ਤਾਂ ਦੇਖ ਸਕਦੇ ਹੋ ਤਸਵੀਰਾਂ, ਦਿਲ ਨੂੰ ਕੰਬਾ ਕੇ ਰੱਖ ਦੇਣ ਵਾਲੀਆਂ ਤਸਵੀਰਾਂ ਨੇ। ਹਾਲਾਂਕਿ ਜੋ ਮੌਸਮ ਵਿਭਾਗ ਹੈ ਉਹਨਾਂ ਦੇ ਵੱਲੋਂ ਵੀ ਮਨਾ ਕੀਤਾ ਗਿਆ ਹੈ ਕਿ ਤੁਸੀਂ ਪਹਾੜਾਂ ਤੇ ਘੁੰਮਣ ਨਾ ਜਾਓ, ਉੱਤਰਾਖੰਡ ਨਾ ਜਾਓ, ਕਿਉਂਕਿ ਇਸ ਵੇਲੇ ਬਾਰਿਸ਼ ਦਾ ਦੌਰ ਹੈ, ਬਰਸਾਤਾਂ ਦੇ ਦੌਰਾਨ ਪਹਾੜ ਖਿਸਕਣ ਦਾ ਡਰ ਹੁੰਦਾ ਹੈ, ਲੈਂਡ ਸਲਾਈਡਿੰਗ ਦਾ ਡਰ ਹੁੰਦਾ ਹੈ ਤੇ ਨਾਲ ਹੀ ਕਈ ਸਾਰੇ ਵੱਡੇ ਹਾਦਸਿਆਂ ਦੇ ਹੋਣ ਦਾ ਵੀ ਡਰ ਬਣਿਆ ਰਹਿੰਦਾ। ਪਰ ਫਿਰ ਵੀ ਲੋਕ ਜਿਹੜਾ ਹੈਗਾ ਘੁੰਮਣ ਤੋਂ ਟਲ ਨਹੀਂ ਰਹੇ, ਲੋਕ ਫਿਰ ਤੋਂ ਪਹਾੜਾਂ ਦਾ ਰੁੱਖ ਕਰ ਰਹੇ ਨੇ। ਜੋ ਵੀਡੀਓ ਤੁਸੀਂ ਆਪਣੀ ਟੀਵੀ ਸਕਰੀਨਸ ਤੇ ਦੇਖ ਰਹੇ ਹੋ, ਇਹ ਤਸਵੀਰਾਂ ਜੋ ਨੇ ਉੱਤਰਾਖੰਡ ਦੇ ਦੇਹਰਾਦੂਨ ਦੀਆਂ ਨੇ, ਜਿੱਥੇ ਲੋਕ ਜੋ ਨੇ ਫਸ ਚੁੱਕੇ ਹੈ। ਲੋਕਾਂ ਨੂੰ ਅਪੀਲ ਵੀ ਕਈ ਵਾਰ ਮੌਸਮ ਵਿਭਾਗ ਨੇ ਕੀਤੀ, ਪ੍ਰਸ਼ਾਸਨ ਨੇ ਵੀ ਕੀਤੀ ਕਿ ਨਦੀਆਂ ਦੇ ਨੇੜੇ ਨਾ ਜਾਓ, ਅਜੇ ਪਹਾੜਾਂ ਦੇ ਵਿੱਚ ਨਾ ਜਾਓ, ਕਿਉਂਕਿ ਪਹਾੜਾਂ ਦੇ ਵਿੱਚ ਬਰਸਾਤਾਂ ਦੇ ਮਗਰੋਂ ਹਾਲਾਤ ਕਾਫੀ ਜ਼ਿਆਦਾ ਇਸ ਵੇਲੇ ਨਾਜ਼ੁਕ ਬਣੇ ਹੋਏ ਹੈ। ਮੌਕੇ ਦੇ ਉੱਤੇ ਮੌਜੂਦ ਲੋਕਾਂ ਦੇ ਵੱਲੋਂ ਕੰਟਰੋਲ ਰੂਮ ਦੇ ਵਿੱਚ ਫੋਨ ਕੀਤਾ ਗਿਆ ਤੇ ਐਸਡੀਆਰਐਫ ਦੀਆਂ ਟੀਮਾਂ ਮੌਕੇ ਤੇ ਪੁੱਜੀਆਂ, ਜਿਸ ਤੋਂ ਬਾਅਦ ਇਹਨਾਂ ਲੋਕਾਂ ਨੂੰ ਬਚਾਅ ਕਾਰਜ ਦੇ ਮਗਰੋਂ ਜਿਹੜਾ ਹੈਗਾ ਸੁਰੱਖਿਅਤ ਬਾਹਰ ਕੱਢ ਲਿਆ ਜਾਂਦਾ। ਹਾਲਾਂਕਿ ਜੇਕਰ ਮੌਕੇ ਦੇ ਉੱਤੇ ਐਸਡੀਆਰਐਫ ਦੀਆਂ ਟੀਮਾਂ ਨੂੰ, ਬਚਾਅ ਕਾਰਜ ਦੀਆਂ ਟੀਮਾਂ ਨੂੰ ਪਹੁੰਚਣ ਦੇ ਵਿੱਚ ਜਰਾ ਕੁ ਵੀ ਦੇਰੀ ਹੋ ਜਾਂਦੀ ਤਾਂ ਬਹੁਤ ਵੱਡਾ ਹਾਦਸਾ ਵਾਪਰ ਸਕਦਾ ਸੀ, ਕਿਉਂਕਿ ਬੀਤੇ ਦਿਨ ਵੀ ਪਰਿਵਾਰ ਤੇ ਪਰਿਵਾਰ ਜਿਹੜੇ ਨੇ ਨਦੀ ਦੇ ਤੇਜ਼ ਪਾਣੀ ਦੇ ਵਹਾਅ ਕਰਕੇ ਰੁੜੇ ਨੇ। ਤਾਂ ਹੁਣ ਫਿਰ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਤੁਸੀਂ ਅਜੇ ਪਹਾੜਾਂ ਦਾ ਰੁੱਖ ਨਾ ਕਰੋ, ਕਿਉਂਕਿ ਪਹਾੜਾਂ ਦੇ ਵਿੱਚ ਹਾਲਾਤ ਇਸ ਵੇਲੇ ਸਹੀ ਨਹੀਂ। ਬਰਸਾਤਾਂ ਦੇ ਮਗਰੋਂ ਪਹਾੜਾਂ ਦੇ ਉੱਤੇ ਲੈਂਡ ਸਲਾਈਡਿੰਗ ਹੋ ਸਕਦੀ ਹੈ, ਪਹਾੜ ਲਗਾਤਾਰ ਜਿਹੜੇ ਨੇ ਸੜਕਾਂ ਦੇ ਉੱਤੇ ਡਿੱਗ ਰਹੇ ਨੇ, ਕਿਸੇ ਵੀ ਤਰ੍ਹਾਂ ਦਾ ਹਾਦਸਾ ਕਦੋਂ ਵੀ ਵਾਪਰ ਸਕਦਾ ਹੈ। ਇਸ ਕਰਕੇ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਸੁਰੱਖਿਅਤ ਰਹੋ, ਘਰਾਂ ਦੇ ਵਿੱਚ ਰਹੋ, ਤਾਂ ਜੋ ਮੁੜ ਤੋਂ ਅਜਿਹੀਆਂ ਘਟਨਾਵਾਂ ਨਾ ਵਾਪਰ ਸਕਣ।